ਹੁਣ ਤੁਸੀਂ ਸਾਹਮਣੇ ਨਾ ਵੇਖ ਰਹੇ ਹੋ ਜੀ ਜੋ ਯਾਦਗਾਰ ਬਾਬਾ ਅਟੱਲ ਰਾਇ ਜੀ, ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ ਗੁਰਦੁਆਰਾ ਸਾਹਿਬ। ਇੱਥੇ ਬਿਲਕੁਲ ਬਰਾਬਰ ਹੀ ਜਿਹੜੀ ਉਹ ਪੈਪਸੀ ਵਾਲਿਆਂ ਦੀ ਸਟਾਲ, ਇਹਨਾਂ ਦੀ ਸ਼ੋਪ ਹੈ ਜੀ। ਉੱਥੇ ਪੰਜ ਰੁਪਏ ਦਾ ਜਿੱਥੇ ਕੋਲਡ ਡਰਿੰਕ ਮਿਲਦਾ। ਪਰ ਇੱਕ ਗੱਲ ਇਹ ਆ ਵੀ ਹੈ ਨਾ, ਆਪਣੇ ਪੰਜਾਬੀਆਂ ਦਾ ਸੁਭਾਅ ਦੇਖ ਲਓ ਕਿਹੋ ਜਿਹਾ, ਭਾਵੇਂ ਠੰਡ ਹੀ ਆ, ਪਰ ਕਹਿੰਦੇ ਵੀ ਜੇਕਰ ਘੱਟ ਰੁਪਏ 'ਚ ਮਿਲਦਾ ਤਾਂ ਪੀ ਲਓ।
ਸਹੀ ਗੱਲ ਹੈ।
ਇਹ ਨਹੀਂ ਵੇਖਣਾ ਕਿ ਵੀ ਚਲੋ ਲੋੜ ਹੈ ਜਾਂ ਨਹੀਂ ਹੈ।
ਨਾਲੇ ਸਾਡੀ ਸਿਹਤ ਨੂੰ ਕਿੰਨੀ ਕੁ ਚੰਗੀ ਹੈ ਉਹ, ਹਨਾ।
ਬਸ ਇੱਦਾਂ ਹੀ ਆ, ਇਹ ਆਪਣੇ ਪੰਜਾਬੀਆਂ ਦਾ ਸੁਭਾਅ ਹੀ ਆ, ਵੇਖਦੇ ਨਹੀਂ ਹੈ, ਬਸ ਜਿਹੜੀ ਚੀਜ਼ ਜੱਚ ਗਈ ਤੇ ਜੱਚ ਗਈ।
ਜੀ।
ਅੰਦਰੋਂ ਹੈ ਨਾ ਦਰਬਾਰ ਸਾਹਿਬ ਜਦੋਂ ਆਪਾਂ ਅੰਦਰ ਐਂਟਰੀ ਕਰ ਗਏ ਜੀ, ਡਿਊਟੀ ਬਣੀ ਹੋਈ ਸੀ।
ਜੀ।
ਇੱਧਰਲੀ ਸਾਈਡ ਸਰੋਵਰ ਰਹਿ ਜਾਂਦਾ, ਆਪਾਂ ਬਾਅਦ ਦੇ ਵਿੱਚ ਸਰੋਵਰ ਵੀ ਵਿਖਾਵਾਂਗੇ ਸੰਗਤਾਂ ਨੂੰ। ਇੱਥੇ ਬਰਤਨ ਸਾਫ਼ ਕਰ ਰਹੇ ਆ ਸੇਵਾਦਾਰ।
ਜੀ।
ਉਹ ਬਿਲਕੁਲ ਸਾਹਮਣੇ ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ ਜੀ ਬਾਬਾ ਅਟੱਲ ਰਾਇ ਜੀ ਦੀ ਯਾਦ ਦੇ ਵਿੱਚ।
ਜੀ।
ਇੱਧਰਲੀ ਸਾਈਡ 'ਤੇ ਹੁਣ ਆਪਣੇ ਨਾ ਇਤਿਹਾਸ ਜਿਹੜੇ ਸਾਰੇ ਹੀ ਆਪਾਂ ਗੁਰੂ ਸਥਾਨਾਂ 'ਤੇ ਜਾਂਦੇ ਆ ਇੱਥੇ।
ਜੀ, ਇਤਿਹਾਸ ਨੋਟ ਕਰਵਾਇਆ।
ਹਾਂਜੀ ਹਾਂ, ਇਤਿਹਾਸ ਨਾ ਸੰਗਤਾਂ ਫਿਰ ਆਉਂਦੀਆਂ ਜਿਹੜੀਆਂ ਦੂਰ ਦੁਰਾਡੇ ਤੋਂ, ਇੱਥੇ ਆ ਕੇ ਉਹ ਇਤਿਹਾਸ ਪੜ੍ਹਦੀਆਂ, ਤਾਂ ਹੀ ਪਤਾ ਲੱਗਦਾ ਕਿ ਵੀ ਇਸ ਸਥਾਨ ਦੀ ਜਿਹੜੀ ਮਹੱਤਤਾ ਕੀ ਆ।
ਜੀ, ਬਾਬਾ ਅਟੱਲ ਰਾਏ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਨੇ।
ਹਾਂਜੀ,
ਅਤੇ ਉਹਨਾਂ ਨੂੰ ਮਤਲਬ ਛੋਟੀ ਉਮਰ ਦੇ ਵਿੱਚ ਹੀ ਅਵਸਥਾ ਪ੍ਰਾਪਤ ਸੀ ਵੀ ਜਿਹੜਾ ਕੁਛ ਉਹ ਕਹਿ ਦਿੰਦੇ ਸੀ ਉਹੀ ਸੱਚ ਹੋ ਜਾਂਦਾ ਸੀ।
ਕਿਉਂਕਿ ਵੀ ਹਾਂ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਹੈ ਨਾ ਪੁੱਤਰ ਹੋਣ ਅਤੇ ਉਹ ਬਹੁਤ ਵੱਡੀ ਗੱਲ ਆ ਜੀ।
ਜੀ, ਅਤੇ ਬਾਕੀ ਸਿਮਰਨ ਕਰਨ ਵਾਲੇ ਸੀ, ਹੈ ਨਾ।
ਆਪਾਂ
ਗੁਰੂ ਪਾਤਸ਼ਾਹ ਜੀ ਜਿੱਥੇ ਆਪ ਸੰਗਤਾਂ ਨੂੰ ਜੋੜਦੇ ਸੀ, ਉੱਥੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਜੋੜਿਆ ਹੋਏਗਾ।
ਜਦੋਂ ਵੀ ਆਪਾਂ ਨਾ ਅੰਮ੍ਰਿਤਸਰ ਸਾਹਿਬ ਆਉਂਦੇ ਹਾਂ, ਪਰ ਉੱਥੇ ਆ ਕੇ ਨਾ ਆਪਾਂ ਜਦੋਂ ਆਲੇ ਦੁਆਲੇ ਵੇਖਦੇ ਹਾਂ ਅਤੇ ਸਭ ਤੋਂ ਉੱਪਰ ਜਿਹੜਾ ਦਰਬਾਰ ਹੈ ਨਾ ਬਾਬਾ ਅਟੱਲ ਰਾਏ ਜੀ ਜਿਹੜਾ ਉਹ ਸਥਾਨ ਬਣਿਆ ਹੋਇਆ, ਉਹ ਨਜ਼ਰ ਆਉਂਦਾ।
ਜੀ।
ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਇਹਨਾਂ ਨੂੰ ਬਚਨ ਕੀਤੇ ਹੋਏ ਸੀ ਕਿ ਜਿਹੜੇ ਵੀ ਹੈ ਨਾ ਸਰਧਾਵਾਨ ਸਿੱਖ ਤੁਹਾਡੇ ਦਰ 'ਤੇ ਆਉਣਗੇ, ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ ਅਤੇ ਆਇਆਂ ਨੂੰ ਇੱਥੇ ਜਿਹੜੀ ਉਹਨਾਂ ਦੀ ਲੋੜ ਆ ਪ੍ਰਸ਼ਾਦਾ ਵੀ ਛਕਣ ਨੂੰ ਮਿਲੇਗਾ ਤੁਹਾਡੇ ਦਰ 'ਤੇ, ਅਟੁੱਟ ਲੰਗਰ ਵਰਤਿਆ ਕਰੇਗਾ।
ਜੀ। ਜੀ।
ਇੱਧਰ ਨਾ ਆਪਾਂ ਵੇਖਦੇ ਹਾਂ ਜੀ ਸਰੋਵਰ ਬਣਿਆ ਹੋਇਆ ਸਾਹਮਣੇ ਬਿਲਕੁਲ, ਜਿਹੜਾ ਲੰਗਰ ਜੋ ਗੁਰੂ ਸਾਹਿਬ ਜੀ ਦੇ ਦਰ 'ਤੇ ਹਰ ਸਮੇਂ ਚੱਲਦਾ।
ਜੀ, ਜਿਹੜੀਆਂ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ, ਉਹ ਇਹਨਾਂ ਸਥਾਨਾਂ 'ਤੇ ਬਾਬਾ ਅਟੱਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜ਼ਰੂਰ ਦਰਸ਼ਨ ਕਰਕੇ ਜਾਂਦੀਆਂ ਨੇ।
ਹਾਂਜੀ ਹਾਂ, ਉਹ ਸਾਹਮਣੇ ਲੰਗਰ ਉਹਦੇ ਸੰਗਤਾਂ ਛਕ ਰਹੀਆਂ ਨੇ, ਹੁਣ ਆਪਾਂ ਵੇਖ ਸਕਦੇ ਹਾਂ। ਹਾਂ, ਬਿਲਕੁਲ ਕੋਰਨਰ 'ਤੇ ਛਬੀਲ ਬਣੀ ਹੋਈ ਆ।
ਹਾਂਜੀ।
ਪਿੱਛੇ ਇੱਥੇ ਜਿਹੜੇ ਨਾ ਦਰੱਖਤ ਬਹੁਤ ਵੱਡੇ ਵੱਡੇ ਆ, ਉਸ ਸਮੇਂ ਦੇ ਆ ਜਦੋਂ ਗੁਰੂ ਸਾਹਿਬ ਜੀ ਇੱਥੇ ਰਹੇ ਆ।
ਹਾਂਜੀ। ਸਹੀ ਗੱਲ।
ਪੰਛੀਆਂ ਦੀ ਆਵਾਜ਼ਾਂ ਬਹੁਤ ਬਹੁਤ ਹੈ ਨਾ ਇੱਥੇ ਵੱਖਰੇ ਵੱਖਰੀਆਂ ਆ ਰਹੀਆਂ ਨੇ ਅਤੇ ਨਾਲੇ ਜਿਹੜਾ ਆਲੇ ਦੁਆਲੇ ਮਾਹੌਲ ਆ ਉਹ ਬੜਾ ਯੂਨੀਕ ਜਿਹਾ ਹੈ ਨਾ ਲੱਗਦਾ ਸਾਨੂੰ, ਵਿਲੱਖਣ ਜਿਹਾ ਲੱਗਦਾ ਜੀ। ਇੱਧਰਲੀ ਸਾਈਡ ਨਾ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੀ ਯਾਦ ਯਾਦਗਾਰ ਬਣੀ ਹੋਈ ਆ।
ਜੀ।
ਇੱਥੇ ਉਹ ਪੁਰਾਤਨ ਹੈ ਨਾ ਯਾਦਾਂ ਸੰਭਾਲ ਕੇ ਰੱਖੀਆਂ ਹੋਈਆਂ, ਜਿਹੜੀਆਂ ਸਾਡੀਆਂ ਪਿੱਛੇ ਸਾਡਾ ਸਿੱਖ ਇਤਿਹਾਸ ਸੀਗਾ,
ਜੀ।
ਜੋ ਸਾਡੇ ਨਾਲ ਪਿੱਛੇ ਹੋਇਆ ਜਾਂ ਜਿਨ੍ਹਾਂ ਸਿੰਘ ਸੂਰਮਿਆਂ ਨੇ ਸਿੱਖ ਕੌਮ ਲਈ, ਪੂਰੀ ਮਨੁੱਖਤਾ ਦੀ ਭਲਾਈ ਦੇ ਲਈ ਹੈ ਨਾ ਕੁਰਬਾਨੀਆਂ ਕੀਤੀਆਂ। ਇਹ ਪਵਿੱਤਰ ਸਰੋਵਰ ਆ ਜਾਂਦਾ ਜੀ।
ਜੀ।
ਬਿਲਕੁਲ।
ਜਿਹੜੀਆਂ ਵੀ ਸੰਗਤਾਂ ਸ਼੍ਰੀ ਅੰਮ੍ਰਿਤਸਰ ਵਿਖੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ, ਉਹ ਇਹਨਾਂ ਸਥਾਨਾਂ 'ਤੇ ਵੀ ਜ਼ਰੂਰ ਦਰਸ਼ਨ ਕਰਕੇ ਜਾਣ।
ਆ ਇੱਕ ਨਾ ਇੱਕ ਚੀਜ਼ ਦੇਖੋ ਨਾ, ਆਹ ਚੀਜ਼ ਵੇਖਣ ਵਾਲੀ ਆ ਵੀ ਕਿੰਨਾ ਸੋਹਣਾ ਹੈ ਨਾ ਰੰਗ ਭਰਿਆ ਹੋਇਆ।
ਸਹੀ ਗੱਲ ਹੈ।
ਇਸ ਚੀਜ਼ ਨੂੰ ਹੈ ਨਾ ਗੁਰੂ ਸਾਹਿਬ ਕਹਿੰਦੇ ਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਜੀ। ਜੀ।
ਬਿਲਕੁਲ ਹੈ ਨਾ, ਮਤਲਬ ਜੀਵ ਤਾਂ ਇੱਕੋ ਹੀ ਆ, ਮੱਛੀ ਆ, ਪਰ ਇੱਕ ਦੇ ਵਿੱਚ ਰੰਗ ਕਿੰਨੇ ਪ੍ਰਕਾਰ ਦੇ ਭਰੇ ਹੋਏ ਆ।
ਹੂੰ। ਸਹੀ ਗੱਲ ਹੈ, ਕਿੰਨੇ ਤਰ੍ਹਾਂ ਦੀਆਂ।
ਹੈ ਉਸ ਨਾ ਪਰਮਾਤਮਾ ਦਾ ਕੋਈ ਅੰਤ।
ਸਹੀ ਗੱਲ।
ਬਾ ਕਮਾਲ ਦੀ ਗੱਲ ਹੈ ਜੀ। ਆਪਾਂ ਬਸ ਇਸ ਚੀਜ਼ ਨੂੰ ਹੈ ਨਾ ਵੇਖ ਸਕਦੇ ਹਾਂ, ਪਰ ਇਹਦਾ ਹਾਂ ਆਨੰਦ ਅੰਤ ਨਹੀਂ ਪਾ ਸਕਦੇ ਹੈ ਨਾ।
ਆਨੰਦ ਹੀ ਲੈ ਸਕਦੇ ਹਾਂ, ਉਹਦਾ ਸ਼ੁਕਰ ਹੀ ਕਰ ਸਕਦੇ ਹਾਂ।
ਜਦੋਂ ਵੀ ਇੱਥੇ ਨਾ ਤੁਸੀਂ ਆਵੋਗੇ, ਤੁਸੀਂ ਇਹ ਚੀਜ਼ ਨੂੰ ਵੇਖ ਕੇ ਨਾ ਤੁਹਾ ਤੁਹਾਨੂੰ ਵੀ ਤੁਹਾਡੇ ਮਨ ਨੂੰ ਬਹੁਤ ਆਨੰਦ ਮਿਲੂਗਾ।
ਹਾਂਜੀ।
ਬਹੁਤ ਸ਼ਾਂਤਮਈ ਮਾਹੌਲ ਜਿਹਾ। ਤੁਹਾਡੇ ਮੁਖ ਦੇ ਵਿੱਚੋਂ ਵੀ ਇਹੋ ਸ਼ਬਦ ਨਿਕਲੇਗਾ, ਧੰਨ ਧੰਨ ਬਾਬਾ ਅਟੱਲ ਰਾਇ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਬਹੁਤ ਆਨੰਦ ਆਇਆ ਜੀ ਵੇਖ ਕੇ।